ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣੇ ਕੰਨੀ ਨੂੰ ਜਾਂਦੇ ਆ ਤਾਂ ਜਗੇੜੇ ਦੇ ਪੁਲ ਦੇ ਉੱਤੇ ਆ ਜੀਓ ਦਾ, ਰਿਲਾਇੰਸ ਦਾ ਪੈਟਰੋਲ ਪੰਪ ਹੈ। ਇਹਦੇ ਸਾਹਮਣੇ ਇੱਕ ਬਜ਼ੁਰਗ ਬੈਠੇ ਨੇ। ਜਦੋਂ ਅਸੀਂ ਇੱਥੇ ਰੁਕੇ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਬਜ਼ੁਰਗ ਇਸ ਕੁੱਲੀ ਦੇ ਵਿੱਚ ਰਹਿੰਦੇ ਨੇ। ਪਤਾ ਲੱਗਿਆ ਇਹ ਵੀ ਆਪਣਾ ਗੁਜ਼ਾਰਾ ਜਿਹੜਾ ਹੈਗਾ ਇਹ ਤੁਰ ਫਿਰ ਕੇ ਹੀ ਕਰ ਲੈਂਦੇ ਨੇ। ਲੋਕਾਂ ਤੋਂ ਕੋਈ ਸੌ ਦੇ ਗਿਆ, ਕੋਈ ਪੰਜਾਹ ਦੇ ਗਿਆ। ਪਰ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਵੀ ਦੋ ਦੇਸ਼ਾਂ ਦੀ ਸੈਰ ਇਹ ਬਾਬਾ ਸੁਖਦੇਵ ਸਿੰਘ ਕਰ ਚੁੱਕਿਆ ਹੈ, ਪਰ ਅੱਜ ਇਹ ਇਲਾਜ ਪੱਖੋਂ ਦੁਖੀ ਹੈ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਹੀ ਜੀ।
ਕੀ ਪਰੇਸ਼ਾਨੀ ਕੀ ਹੈ? ਜਦੋਂ ਇੱਥੋਂ ਅਸੀਂ ਲੰਘੇ ਤਾਂ ਲੋਕਾਂ ਨੇ ਦੱਸਿਆ ਵੀ ਇੱਥੇ ਬਾਬਾ ਜੀ ਬੈਠੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਬਹੁਤ ਨੇ।
ਹਾਂਜੀ। ਪਰੇਸ਼ਾਨੀਆਂ ਇਹੋ ਜਿਹੀਆਂ, ਭੋਜਨ ਪਾਣੀ ਤੋਂ ਤੰਗ ਆ, ਦਵਾਈ ਤੋਂ ਤੰਗ ਆ।
ਪਰ ਹੁਣ ਤਾਂ ਸਰਕਾਰਾਂ ਨੇ ਮੁਫਤ ਕਰਤਾ ਸਾਰਾ ਕੁਝ, ਇਲਾਜ ਮੁਫਤ ਹੈ।
ਤੇ ਉਹ ਫਿਰ ਮਾੜੀ ਮੋਟੀ ਦਵਾਈ ਤੇ ਨਹੀਂ, ਕੋਈ ਸਰਕਾਰੀ ਨਹੀਂ ਦਿੰਦਾ, ਕੋਈ ਵੀ ਸਰਕਾਰੀ ਨਹੀਂ ਦਿੰਦਾ। ਧੁੱਪ ਤੋਂ ਮੈਨੂੰ ਦਵਾਈ ਲੈਣੀ ਪੈਂਦੀ ਆ।
ਨਹੀਂ ਨਹੀਂ, ਦਵਾਈ ਤਾਂ ਮੁਫਤ ਹੀ ਮਿਲਦੀ ਹੈ ਨਾ।
ਨਹੀਂ, ਦੋ ਸੌ ਅੱਸੀ ਰੁਪਏ ਲੱਗਦੇ ਆ ਹਫਤੇ ਦੀ ਦਵਾਈ ਦੇ।
ਪਰ ਸਰਕਾਰਾਂ ਤਾਂ ਕਹਿੰਦੀਆਂ ਗਰੀਬਾਂ ਲਈ ਦਵਾਈ ਬੂਟੀ ਬਿਲਕੁਲ ਫ੍ਰੀ ਹੈ।
ਉਹ ਫਿਰ ਨਹੀਂ ਦਿੰਦੇ, ਮਾੜੀ ਮੋਟੀ ਜਾ ਕੇ ਫੜਾ ਦਿੰਦੇ ਆ, ਬਾਕੀ ਬਾਹਰੋਂ ਲੈ ਲੈ। ਆ ਡੀਐਮਸੀ ਵਾਲੇ ਵੀ ਏਦਾਂ ਹੀ ਕਹਿੰਦੇ ਆ, ਡੀਐਮਸੀ ਵਾਲੇ ਵੀ ਏਦਾਂ ਹੀ, ਉਹ ਪਰਚੀ ਫੜਾ ਦੂਗੇ, ਉੱਥੋਂ ਲੈ ਲੈ। ਉਹ ਕਹਿੰਦਾ ਮੈਨੂੰ ਪੰਜ ਸੌ ਅੱਸੀ ਰੁਪਏ ਦੇ ਦੇ।
ਸਾਨੂੰ ਇੱਥੋਂ ਜਦੋਂ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਤਾਂ ਲੋਕਾਂ ਨੇ ਦੱਸਿਆ ਵੀ ਤੁਸੀਂ ਦੋ ਦੇਸ਼ਾਂ ਦੀ ਸੈਰ ਵੀ ਕਰ ਚੁੱਕੇ ਹੋ, ਫਿਰ ਅੱਜ ਹੁਣ ਇੱਥੇ ਕਿਵੇਂ
ਹਾਂ, ਗਰੀਬ ਹੋ ਗਿਆ, ਭੁੱਖ ਨੰਗ ਹੋ ਗਈ।
ਕਿਵੇਂ ਹੋਇਆ? ਕੀ ਕੀ ਐਸਾ ਕੀ ਭਾਣਾ ਵਰਤ ਗਿਆ ਵੀ ਤੁਹਾਨੂੰ ਇੱਥੇ?
ਉਹ ਘਰ ਘਰ ਵਾਲੀ, ਮੈਂ ਪਹਿਲੇ ਵੀ ਦੱਸਿਆ ਸੀ, ਘਰ ਵਾਲੀ ਧੋਖਾ ਦੇ ਗਈ। ਫਿਰ ਮੇਰੀ ਮੈਨੂੰ ਤੀਵੀਂ ਜਾਤ ਤੋਂ ਵਿਸ਼ਵਾਸ ਹੀ ਉੱਠ ਗਿਆ, ਮਾਸਟਰਾਂ ਮੈਂ ਬਣ ਗਿਆ।
ਕਿੰਨੀ ਦੇਰ ਤੋਂ ਤੁਸੀਂ ਇੱਥੇ ਜਗੇੜੇ ਦੇ ਪੁਲ ਦੇ ਉੱਤੇ ਹੋ?
ਤਿੰਨ ਚਾਰ ਪੰਜ ਸਾਲ ਹੋ ਗਏ।
ਪਹਿਲੇ ਪਿੱਛੇ ਤੁਹਾਡਾ ਕਿੱਥੋਂ ਦਾ ਵਾ?
ਫਗਵਾੜਾ।
ਫਗਵਾੜੇ। ਫਿਰ ਉੱਥੇ ਅਹ, ਜਦੋਂ ਦੋ ਦੇਸ਼ਾਂ ਦੀ ਤੁਸੀਂ ਸੈਰ ਕਰ ਚੁੱਕੇ ਹੋ ਤਾਂ ਉੱਥੇ ਘਰ ਪਰਿਵਾਰ ਵੀ ਹੋਊਗਾ ਤੁਹਾਡਾ?
ਸਭ ਕੁਝ ਹੀ ਹੈ, ਭੈਣ ਭਾਈ ਹੈ।
ਹੂੰ
ਉਹ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ।
ਕੀ ਮੇਨ ਕਾਰਨ ਕੀ ਰਿਹਾ ਇੱਥੇ ਤੱਕ ਪਹੁੰਚਣ ਦਾ? ਅੱਜ ਤੁਸੀਂ ਆਹ ਕੁੱਲੀ ਪਾ ਕੇ ਉਹਦੇ ਵਿੱਚ ਰਹਿ ਰਹੇ ਹੋ।
ਤੇ ਮੈਂ ਤਾਂ ਇਹ ਦੱਸਿਆ, ਮੈਂ ਕਿਹਾ ਵੀ ਮੈਂ ਏਦਾਂ ਦੀ ਖੋਟੀ ਜਵਾਨੀ, ਖੋਟੀ ਤੀਵੀਂ ਤੇ ਵਿਸ਼ਵਾਸ ਨਹੀਂ ਕਰਦਾ।
ਹੂੰ।
ਤੀਵੀਆਂ ਤੋਂ ਮੈਨੂੰ ਵਿਸ਼ਵਾਸ ਹੀ ਉੱਠ ਗਿਆ।
ਹੂੰ ਅੱਜ ਹੁਣ ਤੁਸੀਂ ਦਵਾਈ ਬੂਟੀ ਤੋਂ ਵੀ ਔਖੇ ਹੋ।
ਹਾਂ, ਉਹ ਤਾਂ ਚਲੋ ਮਾਲਕ ਫੇਰ ਵੀ ਜਿੰਨਾ ਚਿਰ ਜੀਣਾ ਚੱਲੀ ਜਾਂਦਾ। ਇਹ ਕਹਿਣਾ ਚਾਹੁੰਦਾ ਵੀ ਮੇਰੀ ਬੜੇ ਆਧਾਰ ਕਾਰਡ ਬਣ ਗਏ, ਆਧਾਰ ਕਾਰਡ ਬਣ ਗਏ, ਮਾੜੀ ਜਿਹੀ ਸੁਵਿਧਾ ਹੋ ਜਾਏ ਬਸ। ਆਹ ਟਕੜੀ ਤਾਂ ਖੜੀ ਹੋ ਗਈ ਆ।
ਆਧਾਰ ਕਾਰਡ ਬਣਿਆ ਨਹੀਂ ਹੋਇਆ ਤੁਹਾਡਾ?
ਨਹੀਂ।
ਕਿਉਂ?
ਉਹ ਸਭ ਕੁਝ ਦੱਸਿਆ ਸੀ ਤੈਨੂੰ, ਮੈਂ ਪਹਿਲੇ ਵੀ ਦੱਸ ਚੁੱਕਾ ਵੀ ਮੈਂ ਜਲੰਧਰ ਜਲੰਧਰ ਤੋਂ ਮੇਰਾ ਪਾਸਪੋਰਟ ਬਣਿਆ ਸੀ।
ਅੱਛਾ, ਪਾਸਪੋਰਟ ਬਣਿਆ ਹੀ ਤੁਹਾਡਾ, ਪਰ ਆਧਾਰ ਕਾਰਡ ਫਿਰ ਕਿੱਥੇ ਗਿਆ?
ਫਗਵਾੜੇ ਹਾਂ, ਉਹ ਗੋਆ ਚ ਗਏ, ਚੋਰ ਲੈ ਗਏ ਚੱਕੇ,
ਅੱਛਾ,
ਚੋਰ ਲੈ ਗਏ ਚੱਕੇ। ਲੁਧਿਆਣੇ ਰਹਿੰਦਾ ਸੀ, ਉਥੋਂ ਉਹ ਚੱਕ ਲਗਏ।
ਆਧਾਰ ਕਾਰਡ ਦੇ ਥਾਂ ਥਾਂ ਕੈਂਪ ਲੱਗਦੇ ਆ, ਤੁਸੀਂ ਕਦੇ ਗਏ ਨਹੀਂ ਕੈਂਪ ਦੇ ਉੱਤੇ ਬਣਵਾਉਣ ਵਾਸਤੇ?
ਉਹ ਕੈਂਪ ਅੱਖਾਂ ਦੇ ਕੈਂਪ ਦੇ ਵਿੱਚ ਗਿਆ ਤਾਂ ਉਹ ਵੀ ਪਹਿਲੇ ਆਧਾਰ ਕਾਰਡ ਮੰਗਦੇ ਆ।
ਸਾਨੂੰ ਇੱਥੋਂ ਪਤਾ ਲੱਗਿਆ ਵੀ ਤੁਹਾਡਾ ਅੱਖਾਂ ਤੋਂ ਤੁਹਾਨੂੰ ਹੁਣ ਘੱਟ ਦਿਖਾਈ ਦਿੰਦਾ, ਤੇ ਉਹ ਅੱਖਾਂ ਦਾ ਤੁਸੀਂ ਇਲਾਜ ਨਹੀਂ ਕਰਾਉਂਦੇ?
ਹਾਂ, ਕੀ ਕਰੇ ਜਦ ਕਿਸੇ ਵੀ ਕੈਂਪ ਦੇ ਵਿੱਚ ਮੈਂ ਕਿਸੇ ਵੀ ਕੈਂਪ ਦੇ ਵਿੱਚ ਗਿਆ ਤਾਂ ਪਹਿਲਾਂ ਆਧਾਰ ਕਾਰਡ ਮੰਗਦੇ ਆ।
ਪਰ ਕੈਂਪ ਦਾ ਉਹ ਕਹਿੰਦੇ ਮੁਫਤ ਸਾਰਾ ਕੁਝ ਮੁਫਤ ਦਿੰਨੇ ਆ ਅਸੀਂ, ਸਰਕਾਰਾਂ ਕਹਿੰਦੀਆਂ ਮੁਫਤ ਦਵਾਈਆਂ ਦਿੰਨੇ ਆ, ਮੁਫਤ ਇਲਾਜ ਕਰਦੇ ਆ।
ਉਹ ਸਭ ਝੂਠੇ, ਸਭ ਝੂਠੇ, ਸਭ ਝੂਠੇ,
ਕਿੰਨਾ
ਸਭ ਝੂਠੇ ਆ।
ਪੜ੍ਹੇ ਕਿੰਨਾ ਹੋ ਤੁਸੀਂ?
ਹੈਂ,
ਪੜ੍ਹਾਈ ਕਿੰਨੀ ਕੀਤੀ ਸੀ ਤੁਸੀਂ?
ਪੰਜਵੀਂ ਜੋ ਫੇਲ।
ਪੰਜਵੀਂ ਚੋਂ ਫੇਰ ਫੇਰ ਵੀ ਦੋ ਦੇਸ਼ਾਂ ਦੀ ਸੈਰ ਕਰ ਚੁੱਕੇ ਹੋ, ਕੰਮਕਾਰ ਬਾਹਰ ਕਰ ਚੁੱਕੇ ਹੋ, ਪਰ ਅੱਜ ਫੇਰ ਵੀ ਇਸ ਕੁੱਲੀ ਦੇ ਵਿੱਚ ਰਹਿ ਰਹੇ ਹੋ।
ਹਾਂ, ਫਕੀਰ ਆ ਉਹ,
ਹੂੰ
ਉਹ ਫਕੀਰ ਆ।
ਜਿਹੜੀਆਂ ਸਰਕਾਰਾਂ
ਜਿਹੜੀਆਂ ਮੈਨੂੰ ਉਹ ਮੈਨੂੰ ਜਨਾਨੀ ਧੋਖਾ ਦੇ ਗਈ, ਉਹ ਜਨਾਨੀ ਤੋਂ ਫਕੀਰ ਬਣ ਗਿਆ। ਮੈਂ ਕਿਹਾ ਯਾਰ ਨੰਗੀਏ, ਤੂੰ ਨੰਗੀ ਤਾਂ ਮੈਂ ਵੀ ਨੰਗਾ। ਬਾਬੇ ਮਾਸਰਾਂ ਦਾ ਚੇਲਾ ਆ ਮੈਂ।
ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਮੁਫਤ ਸਾਰਾ ਕੁਝ, ਇਲਾਜ ਮੁਫਤ, ਉਹਨਾਂ ਨੂੰ ਕੀ ਕਹੋ?
ਇਹ ਝੂਠੇ ਆ, ਬਿਲਕੁਲ ਝੂਠੇ। ਆਪਣੇ ਵਾਅਦੇ ਤਾਂ ਪੂਰੇ ਕਰਦੇ ਹੀ ਨਹੀਂ ਇਹ।